ਇੱਕ ਮਹੀਨੇ ਦਾ 20,000 ਰੁਪਏ ਕਮਾਉਣ ਲਈ ਤੁਹਾਨੂੰ ਕਿੰਨੀਆਂ ਮੁਰਗੀਆਂ ਰੱਖਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਉਹਨਾਂ ਦਾ ਤੁਸੀਂ ਨੇ ਸੈਟਅਪ ਤਿਆਰ ਕਰਨਾ, ਕਿੰਨੀ ਫੀਡ ਲੱਗੂ, ਸਾਰੀ ਇਹ ਡਿਟੇਲ ਤੁਹਾਨੂੰ ਮੈਂ ਸਮਝਾਉਂਗਾ ਕਿ ਤੁਸੀਂ 20,000 ਰੁਪਏ ਮਹੀਨੇ ਦਾ ਕਿੰਨੀਆਂ ਮੁਰਗੀਆਂ ਤੋਂ ਕਮਾ ਸਕਦੇ ਹੋ। ਕਈ ਵੀਰਾਂ ਦੇ ਸਵਾਲ ਆਉਂਦੇ ਨੇ ਕਿ ਆਪਾਂ ਘਰੇ ਕਿੰਨੀਆਂ ਕੁ ਮੁਰਗੀਆਂ ਰੱਖ ਸਕਦੇ ਹਾਂ ਤੇ ਆਪਾਂ ਨੂੰ ਜੇਕਰ ਗੱਲ ਕਰੀਏ ਤਾਂ 15-20 ਹਜ਼ਾਰ ਜੇ ਆਪਾਂ ਕਮਾਉਣਾ ਤਾਂ ਅਸੀਂ ਕਿੰਨੀਆਂ ਮੁਰਗੀਆਂ ਤੋਂ ਕਮਾ ਸਕਦੇ ਹਾਂ। ਸੋ ਆਪਣੀ ਇਸ ਵਿਸ਼ੇ ਤੇ ਇਹ ਵੀਡੀਓ ਹੋਊਗੀ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਸੋ ਹੁਣ ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਦੋਸਤੋ, ਜਿਹੜਾ ਵੀਰ ਛੋਟੇ ਪੱਧਰ ਤੇ ਪੋਲਟਰੀ ਫਾਰਮਿੰਗ ਦਾ ਜਿਹੜਾ ਧੰਦਾ ਉਹ ਸਟਾਰਟ ਕਰਨਾ ਚਾਹੁੰਦਾ ਗਾ, ਉਹ ਆਪਣੇ ਘਰੇ, ਆਪਣੇ ਘਰ ਦੇ ਪਿਛਲੇ ਸਾਈਡ ਤੇ ਲਗਾ ਲਓ ਜਾਂ ਫਿਰ ਆਪਣੇ ਖੇਤ 'ਚ ਇੱਕ ਸਾਈਡ ਤੇ ਇਹਨਾਂ ਦਾ ਛੋਟਾ ਜਿਹਾ ਸੈਟਅਪ ਤਿਆਰ ਕਰਕੇ 100, 200, 250 ਦੇ ਕਰੀਬ ਮੁਰਗੀਆਂ ਆਰਾਮ ਨਾਲ ਰੱਖ ਸਕਦੇ ਨੇ। ਹੁਣ ਆਪਾਂ ਦੱਸਾਂਗੇ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਤਿਆਰੀ ਕਿਵੇਂ ਕਰਨੀ ਆ। ਜਦੋਂ ਆਪਾਂ ਪਹਿਲੀ ਵਾਰ ਪੋਲਟਰੀ ਫਾਰਮਿੰਗ ਦੇ ਕਿੱਤੇ 'ਚ ਆਉਣਾ ਗਾ, ਉਦੋਂ ਆਪਾਂ ਇਹਨਾਂ ਦੇ ਸੈਟਅਪ ਵਗੈਰਾ ਤੇ ਜ਼ਿਆਦਾ ਖਰਚਾ ਨਹੀਂ ਕਰਨਾ, ਕਿਉਂਕਿ ਆਪਾਂ ਨਵੇਂ ਹੋਵਾਂਗੇ, ਆਪਾਂ ਨੂੰ ਜ਼ਿਆਦਾ ਇਸ ਕੰਮ ਬਾਰੇ ਨੌਲੇਜ ਵੀ ਨਹੀਂ ਹੋਊਗੀ। ਸੋ ਆਪਾਂ ਪਹਿਲਾਂ ਜਿਹੜਾ ਖਰਚਾ ਬਹੁਤ ਘੱਟ ਕਰਨਾ ਗਾ। ਜੇਕਰ ਤੁਸੀਂ 200 ਮੁਰਗੀ ਰੱਖਦੇ ਹੋ ਤਾਂ ਤੁਹਾਡੇ ਜਿਹੜਾ ਸੈਟਅਪ ਤੇ ਟੋਟਲ ਖਰਚਾ ਆਉਣਾ ਗਾ ਤਕਰੀਬਨ 20,000 ਰੁਪਏ ਦਾ ਜਿਹੜਾ ਸੈਟਅਪ ਉਹ ਤਿਆਰ ਹੋ ਜਾਊਗਾ, ਜਿਹੜਾ ਸ਼ੈੱਡ ਤਿਆਰ ਹੋ ਜਾਊਗਾ। 20,000 'ਚ ਕਿਵੇਂ ਹੋਊਗਾ? ਹੁਣ ਤੁਸੀਂ ਇਹ ਸੋਚਦੇ ਹੋਵੋਗੇ ਕਿ 20,000 'ਚ ਕਿਵੇਂ ਜਿਹੜਾ ਇਹਦਾ ਸ਼ੈੱਡ ਆ ਉਹ ਤਿਆਰ ਹੋਊਗਾ। ਦੋਸਤੋ, ਜਦੋਂ ਆਪਾਂ ਇਹ ਸ਼ੈੱਡ ਦੀਆਂ ਛੱਤਾਂ ਪਾਉਣੀਆਂ ਨੇ, ਉਦੋਂ ਤੁਸੀਂ ਚਾਦਰਾਂ ਵੀ ਪਾ ਸਕਦੇ ਹੋ ਜਾਂ ਫਿਰ ਜਿਹੜੀ ਕਾਨੇ ਦੀ ਛੱਤ ਵੀ ਪਾ ਸਕਦੇ ਹੋ, ਸਰਕੜਾ ਵਗੈਰਾ ਉੱਪਰ ਪਾ ਸਕਦੇ ਹੋ। ਉਹ ਠੰਡਾ ਵੀ ਰਹਿੰਦਾ ਤੇ ਬਹੁਤ ਹੀ ਜ਼ਿਆਦਾ ਲਾਹੇਵੰਦ ਵੀ ਹੁੰਦਾ ਗਾ। ਆਪਾਂ ਪਹਿਲੇ ਵਾਰ ਜਦੋਂ ਕੰਮ ਕਰਨਾ, ਉਦੋਂ ਇਹਨਾਂ ਦੇ ਸੈਟਅਪ ਤੇ ਜ਼ਿਆਦਾ ਖਰਚਾ ਨਹੀਂ ਕਰਨਾ, ਕਿਉਂਕਿ ਜਿਹੜਾ ਸੈਟਅਪ ਆ ਉਹ ਇਹਨਾਂ ਦੇ ਸਿਰਫ ਰਹਿਣ ਲਈ ਵਧੀਆ ਹੋਣਾ ਚਾਹੀਦਾ, ਕੋਈ ਪਾਣੀ ਨਾ ਅੰਦਰ ਜਾਂਦਾ ਹੋਵੇ, ਕੁਛ ਹੋਰ ਨਾ ਹੋਵੇ ਤੇ ਕੋਈ ਖੱਡ ਨਾ ਹੋਵੇ ਜਿਹਦੇ ਅੰਦਰ ਚੂਹਾ ਲੰਘ ਜੇ ਜਾਂ ਕੋਈ ਚੀਜ਼ ਖਤਰਨਾਕ ਲੰਘ ਜੇ। ਬਸ ਵਧੀਆ ਹੋਣਾ ਚਾਹੀਦਾ, ਮਹਿੰਗਾ ਨਹੀਂ ਹੋਣਾ ਚਾਹੀਦਾ। ਵਧੀਆ ਤੇ ਮਹਿੰਗੇ 'ਚ ਕਾਫੀ ਫਰਕ ਹੁੰਦਾ ਗਾ, ਕਿਉਂਕਿ ਆਪਾਂ ਪਹਿਲੀ ਵਾਰ ਕੰਮ ਕਰਨ ਜਾ ਰਹੇ ਹਾਂ। ਸੋ ਉਸ ਤੋਂ ਬਾਅਦ ਤੁਸੀਂ ਬਰੀਡ ਚੁਣਨੀ ਹੈ ਕਿ ਆਪਾਂ ਕਿਹੜੀ ਬਰੀਡ ਤੇ ਕੰਮ ਕਰਨਾ। ਜੇਕਰ ਤੁਸੀਂ ਆਂਡੇ ਪਰਪਸ ਲਈ ਕੰਮ ਕਰਨਾ ਚਾਹੁੰਦੇ ਹੋ, ਇਸ ਵਿਸ਼ੇ ਤੇ ਮੈਂ ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾ ਚੁੱਕਿਆ। ਹੁਣ ਇਸ ਲਈ ਦੱਸ ਰਿਹਾ ਕਿਉਂਕਿ ਉਸ ਤੋਂ ਬਾਅਦ ਕਾਫੀ ਆਪਣੇ ਨਾਲ ਜਿਹੜੇ ਸਬਸਕ੍ਰਾਈਬਰ ਨੇ ਉਹ ਨਵੇਂ ਜੁੜੇ ਨੇਗੇ।
ਉਹਨਾਂ ਨੂੰ ਕਈਆਂ ਨੂੰ ਨਹੀਂ ਪਤਾ ਹੁੰਦਾ, ਤਾਂ ਮੈਂ ਇਹ ਰਿਪੀਟ ਕਰ ਰਿਹਾ। ਜੇਕਰ ਤੁਸੀਂ ਆਂਡੇ ਪਰਪਸ ਲਈ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ RIR ਨਸਲ, ਬਲੈਕ ਐਸਟਰਲੋਪ ਨਸਲ, ਇਹ ਦੋਨਾਂ ਨਸਲਾਂ 'ਚੋਂ ਕੋਈ ਵੀ ਨਸਲ ਇੱਕ ਰੱਖ ਲਓ ਜਾਂ ਫਿਰ ਤੁਸੀਂ ਮਿਕਸ ਬਰੀਡ ਵੀ ਰੱਖ ਸਕਦੇ ਹੋ, ਜੇਕਰ ਤੁਸੀਂ ਅੱਗੇ ਜਾ ਕੇ ਹੈਚਰੀ ਦਾ ਕੰਮ ਨਹੀਂ ਕਰਨਾ। ਜੇਕਰ ਤੁਸੀਂ ਹੈਚਰੀ ਦਾ ਕੰਮ ਕਰਨਾ ਤਾਂ ਤੁਸੀਂ ਇੱਕ ਬਰੀਡ ਤੇ ਕੰਮ ਕਰਨਾ ਪਊ। ਜੇਕਰ RIR ਤੇ ਬਲੈਕ ਐਸਟਰਲੋਪ ਅਲੱਗ-ਅਲੱਗ ਤੁਹਾਨੂੰ ਸੈਟਅਪ 'ਚ ਰੱਖਣੀਆਂ ਪੈਣਗੀਆਂ, ਕਿਉਂਕਿ ਤੁਸੀਂ ਉਹਨਾਂ ਦੇ ਜਿਹੜੇ ਆਂਡੇ ਤੋਂ ਅੱਗੇ ਜਾ ਕੇ ਬੱਚਾ ਤਿਆਰ ਕਰਨਾ। ਜੇ ਤੁਸੀਂ ਇਕੱਠੇ ਰੱਖੋਗੇ ਤਾਂ ਜਿਹੜੀ ਮਿਕਸ ਬਰੀਡ ਹੋ ਜਾਊਗੀ। ਸੋ ਤੁਸੀਂ ਬਰੀਡ ਚੁਣਨੀ ਆ। ਮੰਨ ਲਓ ਤੁਸੀਂ ਜਿਹੜੀ ਬਲੈਕ ਐਸਟਰੋਲੋਪ ਬਰੀਡ ਚੁਣ ਲਈ, ਉਹ ਬੱਚਾ ਤਕਰੀਬਨ 35 ਤੋਂ 40 ਰੁਪਏ ਤੱਕ ਆ ਜਾਂਦਾ। ਸੋ ਤੁਸੀਂ 200 ਬੱਚਾ ਪਾਉਣਾ ਗਾ। ਹੁਣ ਤੁਹਾਨੂੰ ਦੱਸਦੇ ਹਾਂ ਤੋਂ ਤੁਸੀਂ ਇਨਕਮ ਕਿਵੇਂ ਲੈ ਸਕਦੇ ਹੋ। ਜਦੋਂ ਦੋਸਤੋ ਤੁਸੀਂ 200 ਬੱਚਾ ਪਾ ਲਿਆ, ਉਹ ਤਕਰੀਬਨ 4 ਤੋਂ ਲੈ ਕੇ 5 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਉਹ ਮੁਰਗੀ ਜਦੋਂ ਬਣ ਗਈ, ਉਦੋਂ ਉਹ ਆਂਡੇ ਤੇ ਆ ਜੂਗੀ। ਇਹ ਜਿਹੜਾ ਬੱਚਾ ਪਾਉਣਾ ਤੁਸੀਂ ਮਾਰਚ, ਅਪ੍ਰੈਲ ਜਾਂ ਅੱਧੀ ਮਈ ਤੱਕ ਪਾਉਣਾ, ਇਸ ਤੋਂ ਲੇਟ ਨਹੀਂ ਹੋਣਾ, ਕਿਉਂਕਿ ਜਦੋਂ ਤੱਕ ਇਹ ਆਂਡੇ ਤੇ ਆਊਗੀ ਉਦੋਂ ਜਿਹੜਾ ਸਰਦੀਆਂ ਦੀ ਜਿਹੜਾ ਰੁੱਤ ਆ ਉਹ ਸਟਾਰਟ ਹੋ ਚੁੱਕੀ ਹੋਣੀ ਆ। ਆਪਣਾ ਅੰਡਾ ਵਧੀਆ ਰੇਟ ਤੇ ਵਿਕੂਗਾ। ਜੇਕਰ ਆਪਾਂ ਜੂਨ ਜੁਲਾਈ 'ਚ ਪਾਉਣੇ ਆ ਤਾਂ ਜਿਹੜਾ ਆਪਣਾ ਅੰਡਾ ਗਾ ਉਹ ਮੁਰਗੀਆਂ ਲੇਟ ਦੇਣ ਲੱਗਣਗੀਆਂ ਤੇ ਆਪਣਾ ਸੇਲ ਵੀ ਅੱਗੇ ਜਾ ਕੇ ਘੱਟ ਹੋਊਗਾ। ਸੋ ਤੁਸੀਂ ਮਾਰਚ ਜਾਂ ਅਪ੍ਰੈਲ ਦੇ ਮਹੀਨੇ ਮੰਨ ਲਓ 200 ਬੱਚਾ ਪਾ ਲਿਆ, ਉਸ ਤੋਂ ਬਾਅਦ 4 ਤੋਂ ਲੈ ਕੇ 5 ਮਹੀਨਿਆਂ ਤੱਕ ਜਦੋਂ ਆਪਾਂ ਵਧੀਆ ਉਹਨੂੰ ਫੀਡ ਪਾਵਾਂਗੇ, ਖੁਰਾਕ ਪਾਵਾਂਗੇ, ਉਹ 5 ਮਹੀਨਿਆਂ 'ਚ ਜਿਹੜੀ ਮੁਰਗੀ ਉਹ ਆਂਡੇ ਤੇ ਆ ਜੂਗੀ। ਤੁਹਾਡੇ ਕੋਲ 200 ਮੁਰਗੀ ਜਿਹੜੀ ਤਿਆਰ ਹੋ ਗਈ, ਮੰਨ ਲਓ ਜਿਹੜੀ 200 ਮੁਰਗੀ ਤਿਆਰ ਹੋ ਗਈ, 200 ਮੁਰਗੀ 'ਚੋਂ ਦੋਸਤੋ ਤੁਸੀਂ 150 ਅੰਡਾ ਡੇਲੀ ਦਾ ਲਗਾ ਲਓ। ਇੱਕ ਦਿਨ 'ਚ ਜਿਹੜੇ ਆਂਡੇ 150 ਆਂਡੇ ਤੁਹਾਨੂੰ ਪ੍ਰਾਪਤ ਹੋਏ ਇਹਨਾਂ ਮੁਰਗੀਆਂ ਤੋਂ। ਆਪਾਂ ਹੁਣ ਰੇਟ ਦੋਸਤੋ ਘੱਟ ਤੋਂ ਘੱਟ ਹੀ ਲਾਵਾਂਗੇ, ਬਿਲਕੁਲ ਘੱਟ ਤੋਂ ਘੱਟ, ਆਪਾਂ ਤੁਹਾਨੂੰ ਜ਼ਿਆਦਾ ਨਹੀਂ ਦੱਸਾਂਗੇ। ਸਭ ਤੋਂ ਘੱਟ ਤੋਂ ਘੱਟ ਰੇਟ ਵੀ 10 ਰੁਪਏ ਦਾ ਅੰਡਾ, ਐਦੋਂ ਤਾਂ ਘੱਟ ਡਿੱਗਦਾ ਹੀ ਨਹੀਂ ਹੈਗਾ। ਹੁਣ ਦੋਸਤੋ ਜਿਹੜਾ ਮੌਸਮ ਚੱਲ ਰਿਹਾ ਮੇਰਾ, ਜਿਹੜਾ ਸਰਦੀਆਂ 'ਚ ਜਿਹੜਾ ਆਪਣਾ ਮੁਰਗੀਆਂ ਦਾ ਅੰਡਾ ਉਹ 10 ਰੁਪਏ ਤੱਕ ਜਾਂਦਾ ਗਾ। ਸੋ ਤੁਸੀਂ ਸਿਆਲ 'ਚ 15 ਤੋਂ ਲੈ ਕੇ 20 ਰੁਪਏ ਤੱਕ ਵੀ ਵੇਚ ਸਕਦੇ ਹੋ, ਪਰ ਆਪਾਂ ਤੁਹਾਨੂੰ ਘੱਟ ਤੋਂ ਘੱਟ ਹੀ ਦੱਸਾਂਗੇ। ਜੇਕਰ 150 ਅੰਡਾ ਦੋਸਤੋ 10 ਰੁਪਏ ਨੂੰ ਸੇਲ ਹੁੰਦਾ ਗਾ ਤਾਂ ਤੁਹਾਡੇ ਇੱਕ ਦਿਨ ਦੇ ਹੋ ਗਏ 1500 ਰੁਪਏ। ਜਦੋਂ ਤੁਹਾਡੇ 1500 ਰੁਪਏ ਹੋ ਗਏ, ਤੁਸੀਂ ਇਹਨਾਂ ਦਾ 500 ਰੁਪਏ ਜਿਹੜਾ ਖਰਚਾ ਕੱਢ ਦਿਓ ਫੀਡ ਦਾ, ਮਾੜਾ ਮੋਟਾ ਇਹਨਾਂ ਨੂੰ ਦਵਾਈ ਜ਼ਿਆਦਾਤਰ ਇਹਨਾਂ ਨੂੰ ਨਹੀਂ ਦੇਣੀ ਪੈਂਦੀ। ਜਿਹੜੀ ਦੇਸੀ ਪੋਲਟਰੀ 'ਚ ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਹੁੰਦੀ, ਨਾ ਹੀ ਜ਼ਿਆਦਾ ਵੈਕਸੀਨੇਸ਼ਨ ਦੀ ਜ਼ਰੂਰਤ ਹੁੰਦੀ ਆ। ਹਾਂ, ਸਟਾਰਟਿੰਗ 'ਚ ਜਿਹੜੀ ਵੈਕਸੀਨੇਸ਼ਨ ਵਗੈਰਾ 2-3 ਵੈਕਸੀਨੇਸ਼ਨ ਆਪਾਂ ਨੂੰ ਕਰਨੀਆਂ ਪੈਂਦੀਆਂ ਨੇ, ਉਹ ਸਿਰਫ ਜੇਕਰ ਆਪਾਂ ਗੱਲ ਕਰੀਏ 1000 ਬਰਡ ਤੇ 500-700 ਰੁਪਏ ਦੀ, ਜ਼ਿਆਦਾ ਤੋਂ ਜ਼ਿਆਦਾ ਉਹ 'ਤੇ ਖਰਚਾ ਆਉਂਦਾ। ਸੋ ਮੰਨ ਲਓ ਇੱਕ ਦਿਨ 'ਚ ਮੁਰਗੀਆਂ ਨੇ 150 ਅੰਡਾ ਦਿੱਤਾ, 10 ਰੁਪਏ ਦੇ ਹਿਸਾਬ ਨੂੰ 1500 ਜਿਹੜਾ ਰੁਪਏ ਦੇ ਇੱਕ ਦਿਨ ਦੇ ਅੰਡੇ ਹੋ ਗਏ। ਹੁਣ ਤੁਸੀਂ 1500 ਰੁਪਏ ਚੋਂ 500 ਰੁਪਏ ਇਹਨਾਂ ਦਾ ਫੀਡ ਦਾ, ਦਵਾਈ ਦੱਪੇ ਦਾ, ਹੋਰ ਜਿਹੜੇ ਫੁਟਕਲ ਖਰਚੇ ਸਾਰੇ ਕੱਢ ਦਿਓ, ਇੱਕ ਦਿਨ ਦਾ ਤੁਹਾਨੂੰ 1000 ਰੁਪਏ ਘੱਟ ਤੋਂ ਘੱਟ ਬਚੂਗਾ। ਕਿਉਂਕਿ ਕਿਉਂ ਕਹਿ ਰਿਹਾ ਘੱਟ ਤੋਂ ਘੱਟ? ਕਿਉਂਕਿ ਆਪਾਂ ਰੇਟ ਆਂਡੇ ਦਾ 10 ਰੁਪਏ ਲਗਾਇਆ ਗਾ। ਸੋ ਘੱਟ ਤੋਂ ਘੱਟ ਤੁਹਾਨੂੰ 1000 ਰੁਪਏ ਇੱਕ ਦਿਨ ਦਾ ਛੱਡਣੀ ਹੈ। 200 ਮੁਰਗੀਆਂ, 200 ਮੁਰਗੀਆਂ ਚੋਂ ਜੇ 150 ਮੁਰਗੀ ਨੇ ਅੰਡਾ ਦਿੱਤਾ, ਆਪਾਂ 150 ਮੁਰਗੀ ਲਗਾ ਕੇ ਚੱਲਦੇ ਹਾਂ, 200 ਚੋਂ 150 ਮੁਰਗੀ ਤਾਂ ਹਰ ਹਾਲਤ 'ਚ ਅੰਡਾ ਦਊਗੀ ਹੀ ਦਊਗੀ। ਸੋ ਤੁਹਾਨੂੰ ਇੱਕ ਦਿਨ ਦਾ ਸਿੱਧੇ ਤੌਰ ਤੇ 1000 ਰੁਪਏ ਬਚ ਗਿਆ, ਪ੍ਰੋਫਿਟ ਹੋਇਆ ਜਿਹੜਾ। ਜੇ ਤੁਹਾਨੂੰ ਇੱਕ ਦਿਨ ਦਾ 1000 ਰੁਪਏ ਪ੍ਰੋਫਿਟ ਹੁੰਦਾ ਗਾ, ਤਾਂ ਦੋਸਤੋ ਤੁਹਾਨੂੰ ਮਹੀਨੇ ਦਾ 25 ਤੋਂ ਲੈ ਕੇ 30,000 ਰੁਪਏ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ, ਤੁਸੀਂ ਪ੍ਰੋਫਿਟ ਕਮਾ ਸਕਦੇ ਹੋ, ਅਗਰ ਤੁਹਾਡਾ ਚੰਗੀ ਸਾਂਭ ਸੰਭਾਲ ਆ। ਇਹ 'ਚ ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਵਾਰੀ ਫੀਡ ਪਾ ਕੇ ਤੁਸੀਂ ਇਹਨਾਂ ਨੂੰ ਦੇਖੋ ਨਾ, ਇਹਨਾਂ ਵੱਲ ਗੇੜਾ ਵੀ ਮਾਰਨਾ ਪੈਂਦਾ, ਚੰਗੀ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਪੈਂਦੀ ਆ। ਗਰਮੀਆਂ 'ਚ ਖਾਸ ਕਰਕੇ ਇਹਨਾਂ ਦਾ ਪਾਣੀ ਵਗੈਰਾ, ਇਹਨਾਂ ਦਾ ਫੀਡ ਵਗੈਰਾ, ਇਹਨਾਂ ਦਾ ਰੱਖ ਰਖਾਵ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਕਰਨਾ ਪੈਂਦਾ ਗਾ। ਸੋ ਮਿਹਨਤ ਤੁਹਾਨੂੰ ਕਰਨੀ ਪਊਗੀ। ਇਹ ਨਹੀਂ ਹੈਗਾ ਕਿ ਤੁਸੀਂ ਪੋਲਟਰੀ 'ਚ ਬਿਨਾਂ ਮਿਹਨਤ ਤੋਂ ਸਿਰਫ ਮੁਲਾਜ਼ਮ ਕਾਮੇ ਰੱਖ ਕੇ ਤੁਸੀਂ ਇਹ 'ਚੋਂ ਪ੍ਰੋਫਿਟ ਲੈ ਸਕੋਗੇ। ਤੁਹਾਨੂੰ ਮਿਹਨਤ ਕਰਨੀ ਪਊ, ਪ੍ਰੋਫਿਟ ਤੁਹਾਡਾ ਹੋਊਗਾ। ਤਾਂ ਤੁਸੀਂ 200 ਮੁਰਗੀ 'ਚੋਂ ਤਕਰੀਬਨ 25 ਤੋਂ 30,000 ਰੁਪਏ ਤੱਕ ਆਰਾਮ ਨਾਲ ਕਮਾ ਸਕਦੇ ਹੋ। ਸੋ ਜਿਹੜੇ ਵੀਰ ਵਿਹਲੇ ਫਿਰਦੇ ਨੇ, ਉਹ ਇਹ ਕੰਮ 'ਚ ਆ ਸਕਦੇ ਨੇ। ਆ ਕੇ ਤਕਰੀਬਨ 20-25 ਹਜ਼ਾਰ, 30,000 ਰੁਪਏ 200 ਮੁਰਗੀ ਤੋਂ ਆਰਾਮ ਨਾਲ ਕਮਾ ਸਕਦੇ ਨੇ, ਕਿਉਂਕਿ ਸਰਦੀਆਂ 'ਚ ਜਿਹੜਾ ਇਹਨਾਂ ਦਾ ਆਂਡੇ ਦੀ ਬਹੁਤ ਜ਼ਿਆਦਾ ਮੰਗ ਹੁੰਦੀ ਆ ਤੇ ਵਿਕਦਾ ਵੀ ਬਹੁਤ ਜਲਦੀ ਹੈਗਾ। ਸੋ ਮਾਰਕੀਟ ਆਪਾਂ ਨੂੰ ਖੁਦ ਤਿਆਰ ਕਰਨੀ ਪਊਗੀ। ਸੋ ਇੱਦਾਂ ਤੁਸੀਂ ਵਧੀਆ 'ਚ ਸਫਲ ਹੋ ਸਕਦੇ ਹੋ। ਸੋ ਇੱਦਾਂ ਦੀਆਂ ਵੀਡੀਓ ਦੋਸਤੋ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਆਪਾਂ ਨੂੰ ਹੌਸਲਾ ਹੁੰਦਾ ਕਿ ਹਾਂ, ਆਪਣੀ ਵੀਡੀਓਜ਼ ਕੋਈ ਵੀਰ ਦੇਖਦੇ ਨੇ। ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਤੇ ਕਈ ਵੀਰ, ਹੁਣ ਆਪਾਂ ਕਈ ਟੌਪਿਕਾਂ ਤੇ ਵੀਡੀਓ ਬਣਾ ਦਿੰਦੇ ਹਾਂ, ਕਈ ਵੀਰ ਕੀ ਕਹਿੰਦੇ ਨੇ, ਉਹ ਦੁਬਾਰਾ ਸਵਾਲ ਪੁੱਛਦੇ ਨੇ। ਆਪਾਂ ਦੋਸਤੋ ਇਹਦੇ ਵਿੱਚ ਹੀ ਸਾਰਾ ਕੁਝ ਦੱਸਿਆ ਹੁੰਦਾ ਗਾ। ਉਹ ਕਿਉਂ ਹੁੰਦਾ ਗਾ? ਉਹ ਵੀਰ ਸਕਿੱਪ ਕਰਕੇ ਵੀਡੀਓ ਦੇਖਦੇ ਨੇ। ਤੁਸੀਂ ਪੂਰੀ ਵੀਡੀਓ ਜਦੋਂ ਦੇਖੋਗੇ ਦੋਸਤੋ, ਉਦੋਂ ਹੀ ਤੁਹਾਨੂੰ ਪੂਰੀ ਨੌਲੇਜ ਮਿਲੂਗੀ। ਆਪਾਂ ਕੱਲੀ ਕੱਲੀ ਗੱਲ ਸੌਖੇ ਤਰੀਕੇ ਨਾਲ ਜਿਹੜੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੇਕਰ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।